ਉਸਤਾਦ ਜੀ ਦੀ ਅ, ਅੰਤਿਮ ਅਰਦਾਸ ਤੇ ਆਏ ਹੋ ਤੇ ਕੀ ਕਹਿਣਾ ਚਾਹੋਗੇ?
ਅ, ਬਸ ਜੀ, ਬਹੁਤ ਵੱਡਾ ਘਾਟਾ ਇੰਡਸਟਰੀ ਨੂੰ ਤਾਂ ਹੈਗਾ ਹੀ ਹੈਗਾ, ਅ, ਖਾਸ ਕਰਕੇ ਉਹਨਾਂ ਦੀ ਫੈਮਿਲੀ ਨੂੰ। ਇੱਕ ਬਾਪ ਦਾ ਜਾਣਾ ਅ, ਬਹੁਤ ਸੈਡਨੈਸ ਹੁੰਦੀ ਆ। ਮੇਰੇ ਮਾਂ ਪਿਓ ਦੋਨੋਂ ਹੀ ਅ, ਗਵਾ ਚੁੱਕਾ, ਸੋ ਭਾਵੇਂ ਇੰਨੇ ਸਾਲ ਹੋ ਗਏ, ਲੇਕਿਨ ਕੋਈ ਦਿਨ ਲੰਘਦਾ ਨਹੀਂ ਜਿੱਥੇ ਉਹਨਾਂ ਨੂੰ ਮਿਸ ਨਹੀਂ ਕਰਦੇ। ਸੋ ਪਰਿਵਾਰ ਦੇ ਨਾਲ ਜੋ ਵੀ ਹੋਇਆ ਬਹੁਤ ਮਾੜਾ ਹੋਇਆ, ਲੇਕਿਨ ਇਹ ਸੱਚ ਹੈ, ਜੀਣਾ ਝੂਠ ਹੈ, ਮਰਨਾ ਸੱਚ ਹੈ। ਲੇਕਿਨ ਉਹਨਾਂ ਦਾ ਨਾਂ ਕਦੇ ਵੀ ਦੁਨੀਆ 'ਚ ਮਿਟ ਨਹੀਂ ਸਕਦਾ, ਕਿਉਂਕਿ ਉਹਨਾਂ ਦੇ ਇੰਨੇ ਅਹ, ਜਿਹੜੇ ਚੇਲੇ ਨੇ, ਅਹ, ਜਿਹੜੇ ਉਹਨਾਂ ਨੂੰ ਉਸਤਾਦ ਮੰਨਦੇ ਨੇ, ਉਹਨਾਂ ਨੇ ਬਹੁਤ ਦੁਨੀਆ ਭਰ ਦੇ ਵਿੱਚ ਅਹ, ਉਹਨਾਂ ਨੇ ਨਾਮ ਕੀਤਾ। ਸੋ ਨਾਂ ਕਦੇ ਮਰ ਨਹੀਂ ਸਕਦਾ, ਪਰ ਹਾਂ, ਫਿਜ਼ੀਕਲੀ ਉਹਨਾਂ ਨੂੰ ਉਹ ਹੱਗ ਨਹੀਂ ਕਰ ਸਕਦੇ, ਬੈਠ ਨਹੀਂ ਸਕਦੇ, ਗੱਲਾਂ ਨਹੀਂ ਕਰ ਸਕਦੇ। ਤੇ ਅਹ, ਬਸ ਇਸੇ ਕਰਕੇ ਇੱਥੇ ਆਏ ਹਾਂ ਜੀ। ਮਾਲਕ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਔਰ ਜਿਹੜਾ ਪਰਿਵਾਰ ਹੈ ਉਹਨਾਂ ਨੂੰ ਇਹ ਅ, ਸ਼ਕਤੀ ਦੇਵੇ।
ਜੈਜ਼ੀ ਭਾਈ, ਜੇਕਰ ਗੱਲ ਕੀਤੀ ਜਾਵੇ ਤਾਂ ਬੈਕ ਟੂ ਬੈਕ ਇਦਾਂ ਦੇ ਲਾਸਸ ਦੇਖਣ ਨੂੰ ਮਿਲ ਰਹੇ ਨੇ, ਲੱਗਦਾ ਤੁਹਾਨੂੰ ਮਿਊਜ਼ਿਕ ਇੰਡਸਟਰੀ ਨੂੰ ਨਜ਼ਰ ਲੱਗ ਗਈ ਹੈ ਕਿਸੇ ਦੀ?
ਅ, ਦੇਖੋ ਜੀ, ਇਹ ਤਾਂ ਮਾਲਕ ਹੀ ਜਾਣਦਾ ਜੀ, ਉਹਦੀ ਰਜ਼ਾ ਦੇ ਵਿੱਚ ਹੀ ਹੁੰਦਾ ਸਾਰਾ ਕੁਝ ਜੋ ਵੀ ਹੁੰਦਾ। ਅ, ਕਬੱਡੀ ਪਲੇਅਰਾਂ ਦੀ ਵੀ ਕਿੰਨੀ ਡੈਥ ਹੋਈ ਆ, ਬਾਡੀ ਬਿਲਡਰ ਘੁੰਮਣ ਸਾਹਿਬ ਦੇਖੋ ਕਿੰਨੇ ਯੰਗ ਏਜ ਦੇ ਵਿੱਚ ਉਹ ਵੀ ਆ, ਤੇ ਕਲਾਕਾਰ ਰਾਜਵੀਰ ਜਵੰਦਾ ਜਾਂ ਹੋਰ ਕਿੰਨੇ ਨੇ, ਬਹੁਤ ਸਾਰੇ ਗਏ ਨੇ। ਸੋ ਬਹੁਤ ਮਾੜਾ ਸਾਲ ਇਹ ਅ, ਗਿਆ ਜੀ ਇੰਡਸਟਰੀ ਦੇ ਲਈ ਵੀ, ਬਾਕੀ ਵੀ, ਅ, ਕਿਉਂਕਿ ਜਿੱਦਾਂ ਮੈਂ ਕਿਹਾ ਵੀ ਇੱਕ ਕਲਾਕਾਰ ਦੇ ਨਾਲ ਘੱਟੋ ਘੱਟ ਦਸ ਪੰਦਰਾਂ ਘਰ ਚੱਲਦੇ ਨੇ ਹਨਾ। ਸੋ ਮਾਲਕ ਅੱਗੇ ਅਰਦਾਸ ਹੀ ਹੈ ਜੀ, ਬੇਨਤੀ ਕਰ ਸਕਦੇ ਵੀ ਆਪਾਂ ਅ, ਜਿਹੜਾ ਅਗਲਾ ਸਾਲ ਹੈ, ਨਵਾਂ ਸਾਲ ਆਉਣ ਵਾਲਾ, ਸਾਰਿਆਂ ਲਈ ਖੁਸ਼ੀਆਂ ਦੇ ਖੇੜਿਆਂ ਭਰਿਆ ਹੋਵੇ ਔਰ ਜਿਹੜੀ ਨੈਗੇਟਿਵ ਚੀਜ਼ਾਂ ਹੋ ਰਹੀਆਂ ਨੇ ਉਹ ਤੋਂ ਪਰੇ ਰਹਿਣਾ ਚਾਹੀਦਾ, ਬਸ ਪੋਜ਼ਿਟਿਵ ਪਿਆਰ ਵੰਡਣਾ ਚਾਹੀਦਾ, ਪਿਆਰ ਵੰਡੋ ਤੇ ਮਾਲਕ ਸਾਹਿਬ।
ਸਾਰਿਆਂ ਨੂੰ ਸਲਾਮ, ਆਦਾਬ, ਸਤਿ ਸ਼੍ਰੀ ਅਕਾਲ ਜੀ। ਅੱਜ ਉਸਤਾਦ ਜੀ ਜਨਾਬ ਪੂਰਨ ਸ਼ਾਹ ਕੋਟੀ ਜੀ ਦੇ ਅੰਤਮ ਅਰਦਾਸ ਤੇ ਗੁਰਦੁਆਰਾ ਸਿੰਘ ਸਭਾ ਮਾਡਲ ਟਾਊਨ ਮੈਂ ਆਇਆ ਜੀ। ਸਾਰੇ ਆਰਟਿਸਟ ਭਰਾ ਆਏ ਔਰ ਸਾਡੇ ਸੰਗੀਤ ਦੇ ਸਰਮੌਰ ਲੋਕ ਇਸ ਦੁਨੀਆ ਤੋਂ ਅਲਵਿਦਾ ਕਹਿ ਕੇ ਚਲੇ ਗਏ ਨੇ ਸਾਨੂੰ, ਬੜੇ ਦੁੱਖ ਦੀ ਗੱਲ ਹੈ। ਔਰ ਅਰਦਾਸ ਦੇ ਵਿੱਚ ਸ਼ਾਮਲ ਹੋਣ ਵਾਸਤੇ ਬਹੁਤ ਸਾਰੇ ਫਨਕਾਰ ਲੋਕ ਵੀ ਆਏ ਨੇ, ਪਰਿਵਾਰ ਵੀ ਆਇਆ ਹੈ। ਮੈਂ ਬੇਨਤੀ ਕਰੂੰਗਾ ਕਿ ਅਰਦਾਸ ਕਰਿਓ, ਬੇਨਤੀ ਕਰਿਓ, ਦੁਆ ਕਰਿਓ ਪਰਮਾਤਮਾ ਦੇ ਚਰਨਾਂ ਦੇ ਵਿੱਚ ਕਿ ਉਹਨਾਂ ਨੂੰ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਫਲ ਮਿਲੇ। ਸ਼ੁਕਰੀਆ।
ਕਿਵੇਂ ਦੇਖਦੇ ਹੋ ਕਿ ਇਸ ਤਰ੍ਹਾਂ ਦੇ ਉਸਤਾਦ ਜਿਨ੍ਹਾਂ ਨੇ ਇੱਦਾਂ ਦੇ ਅਹ, ਔਰ ਪੰਜਾਬੀ ਇੰਡਸਟਰੀ ਨੂੰ ਸਿੰਗਰ ਦਿੱਤੇ ਆ ਔਰ ਜਿਸ ਤਰ੍ਹਾਂ ਦੀ ਗਾਇਕੀ ਸਿਖਾਈ, ਕਿਆ ਇਸ ਤਰ੍ਹਾਂ ਦੇ ਦੁਬਾਰਾ ਉਸਤਾਦ ਦੇਖਣ ਨੂੰ ਮਿਲਣਗੇ?
ਨਹੀਂ ਜੀ, ਉਹਨਾਂ ਨੇ ਇੱਕ ਆਪਣਾ ਹੀ ਰੰਗ ਬਖੇਰਿਆ ਪੂਰੇ ਪੰਜਾਬ ਦੇ ਵਿੱਚ। ਕਿੰਨੇ ਆਰਟਿਸਟ ਲੋਕ ਜਿਹੜੇ ਮੇਰੇ ਵਰਗੇ ਗਰੀਬ ਜਿਨ੍ਹਾਂ ਨੂੰ ਰੋਟੀ ਲਾਇਆ ਹੈ, ਬਹੁਤ ਸਾਰੇ ਕਲਾਕਾਰ ਬਹੁਤ ਨਾਮਣਾ ਖੱਟਿਆ ਜਿਨ੍ਹਾਂ ਨੇ, ਉਹਨਾਂ ਦੇ ਸ਼ਾਗਿਰਦਾਂ ਨੇ। ਇਹ ਇੱਕ ਮਿਸਾਲ ਸੀਗੇ, ਇੱਕ ਯੂਨੀਵਰਸਿਟੀ ਸੀਗੇ ਗੁਰੂ ਜੀ, ਔਰ ਇਹੋ ਜਿਹੇ ਲੋਕ ਸਦੀਆਂ ਦੇ ਵਿੱਚ ਕਦੇ ਇੱਕ ਵਾਰ ਆਉਂਦੇ ਨੇ ਜੀ। ਸੋ ਸਾਨੂੰ ਤਾਂ ਨਾਮ ਸੁਣ ਕੇ ਹੀ ਉਹਨਾਂ ਦਾ, ਉਹਨਾਂ ਦੀ ਛਤਰ ਛਾਇਆ ਹੇਠ ਹੀ ਸਾਨੂੰ ਤਾਂ ਬਹੁਤ ਚੰਗਾ ਲੱਗਦਾ ਸੀਗਾ। ਪਰ ਅੱਜ ਬੜਾ ਦੁੱਖ ਹੋ ਰਿਹਾ ਹੈਗਾ, ਦੁੱਖ ਦਾ ਸਮਾਂ ਹੈ। ਚਲੋ ਮਾਲਕ ਦੀ ਮਰਜ਼ੀ ਹੈ, ਹਰ ਕਿਸੇ ਨਾਲ ਹੈ ਇਹ।
ਅ, ਕਿਸੇ ਇੱਕ ਨਾਲ ਨਹੀਂ। ਪਰਮਾਤਮਾ ਅੱਗੇ ਅਰਦਾਸ, ਦੁਆ, ਬੇਨਤੀ ਹੈ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ।
ਜੋ ਉਹਨਾਂ ਦੀ ਸਿੱਖਿਆ ਦਿੱਤੀ ਹੈ ਕਿ ਉਸ ਨੂੰ ਦਾ ਰੱਖਿਆ ਜਾਵੇਗਾ, ਜੋ ਉਹਨਾਂ ਨੇ ਸਿਖਾਇਆ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਸਾਡੀ ਇਹ ਜਿਹੜੀ ਵੀ ਪੀੜ੍ਹੀ ਹੈ, ਪਟਿਆਲਾ ਘਰਾਣੇ ਦੀ ਜਿਹੜੀ ਵੀ ਪੀੜ੍ਹੀ ਹੈਗੀ, ਇਹ ਉਹਨਾਂ ਦੀਆਂ ਸਿੱਖਿਆਵਾਂ ਨੂੰ ਹੀ ਅਸੀਂ ਉਹਨਾਂ ਦੇ ਪੈੜਾਂ ਦੇ ਵਿੱਚ ਹੀ ਚੱਲਦੇ ਜਾਣਾ ਹੈ। ਅਸੀਂ ਜਿੰਨੀ ਦੇਰ ਜੀਂਦੇ ਹਾਂ, ਉਹਨਾਂ ਦੀਆਂ ਸਿੱਖਿਆਵਾਂ ਨੂੰ ਅਸੀਂ ਜਿੰਦਾ ਰੱਖਾਂਗੇ।
ਬਹੁਤ ਦੁੱਖ ਦੀ ਘੜੀ ਹੈ ਜੀ ਸਾਡੇ ਸਾਰਿਆਂ ਦੇ ਲਈ, ਸਾਰੇ ਸੰਗੀਤ ਜਗਤ ਦੇ ਲਈ, ਖਾਸ ਤੌਰ ਤੇ ਮੇਰੇ ਲਈ, ਕਿਉਂਕਿ ਮੈਂ ਮੇਰਾ ਸਲੀਮ ਦੇ ਨਾਲ ਔਰ ਪੂਰੇ ਪਰਿਵਾਰ ਦੇ ਨਾਲ ਬਹੁਤ ਇੱਕ ਗੂੜਾ ਰਿਸ਼ਤਾ ਅਹ, ਰਿਹਾ ਹੈ। ਮੇਰੇ ਫਾਦਰ ਸਾਹਿਬ ਦਾ ਸ਼ਾਹਕੋਟੀ ਸਾਹਿਬ ਦੇ ਨਾਲ ਬਹੁਤ ਪੁਰਾਣਾ ਇੱਕ ਸੰਬੰਧ ਰਿਹਾ ਤੇ ਇਸ ਸਾਲ ਮੇਰੇ ਫਾਦਰ ਸਾਹਿਬ ਵੀ ਸਾਨੂੰ ਛੱਡ ਕੇ ਚਲੇ ਗਏ ਤਿੰਨ ਮਹੀਨੇ ਪਹਿਲਾਂ, ਤੇ ਹੁਣ ਅੰਕਲ ਜੀ ਵੀ ਚਲੇ ਗਏ, ਤੇ ਸਾਡੇ ਲਈ ਬਹੁਤ ਹੀ ਦੁਖਦਾਈ ਸਾਲ ਰਿਹਾ। ਤੇ ਹੋਰ ਵੀ ਕਈ ਲੋਕ, ਭੱਲਾ ਸਾਹਿਬ ਗਏ, ਰਾਜਵੀਰ ਜਵੰਦਾ, ਬਹੁਤ ਬਹੁਤ ਮਤਲਬ ਟ੍ਰੈਜਿਕ ਈਅਰ ਰਿਹਾ ਇਹ ਸੰਗੀਤ ਜਗਤ ਦੇ ਲਈ ਵੀ ਕਹਿ ਸਕਦੇ ਹਾਂ। ਤੇ ਅ, ਪਰਮਾਤਮਾ ਬਸ ਇਹੀ ਕਰੇ ਕਿ ਅਗਲਾ ਸਾਲ ਖੁਸ਼ੀਆਂ ਨਾਲ ਭਰਿਆ ਹੋਏ ਸਾਰਿਆਂ ਦੇ ਲਈ। ਔਰ ਅ, ਬਾਕੀ ਸਲੀਮ ਦੇ ਪਰਿਵਾਰ ਦੇ ਅਸੀਂ ਨਾਲ ਹੀ ਖੜੇ ਹਾਂ ਹਮੇਸ਼ਾ, ਭਰਾ ਹੈ ਸਾਡਾ ਉਹ। ਔਰ ਇਸ ਦੁੱਖ ਦੀ ਘੜੀ 'ਚ ਪਰ- ਪਰਮਾਤਮਾ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਸੋ ਮੇਰੇ ਵੱਲੋਂ ਇੰਨਾ ਹੀ ਮੈਂ ਕਹਿਣਾ ਚਾਹੂੰਗਾ। ਬਾਏ।
ਅੰਤਿਮ ਅਰਦਾਸ ਕਹਿਣ ਨੂੰ ਦਿਲ ਨਹੀਂ ਕਰਦਾ, ਪਰ ਅਹ, ਉਹ ਸੰਗੀਤ ਇੱਕ ਐਸੇ ਉਸਤਾਦ ਸਨ ਦਾ ਜ਼ਿੰਦਗੀ ਜਿੰਨਾ ਚਿਰ ਪੂਰੀ ਕਾਇਨਾਤ ਹੈ, ਅਹ, ਸ਼ਾਹ ਕੋਟੀ ਸਾਹਿਬ ਦਾ ਜਿਹੜਾ ਸੰਗੀਤ ਦਾ ਅਸਰ ਹੈ, ਪੂਰੀ ਦੁਨੀਆ ਦੇ ਵਿੱਚ ਇਸੇ ਤਰ੍ਹਾਂ ਰਹੇਗਾ। ਸੋ ਮਾਲਕ ਅੱਗੇ ਅਰਦਾਸ ਕਰਦੇ ਆ ਕਿ ਮਹਾਰਾਜ ਉਹਨਾਂ ਨੂੰ ਆਪਣੇ ਚਰਨਾਂ ਚ ਨਿਵਾਸ।
ਸੂਫੀਆਨਾ ਕਲਾਮ ਦੇ ਜਿਹੜਾ ਇਹ ਜਨਮਦਾਤਾ ਸੀ, ਅੱਜ ਇਸ ਸਦੀ ਦੇ ਹੀ ਉਹਨਾਂ ਦਾ ਅੰਤ ਹੋਇਆ, ਤੇ ਉਹਦੇ ਲਈ ਕੀ ਕਹਿਣਾ ਚਾਹੋ?
ਸਦੀ ਪਲਟ ਜਾਵੇ, ਸ਼ਾਇਦ ਕੋਈ ਇਹੋ ਜਿਹਾ ਫਨਕਾਰ ਆਵੇ, ਨਹੀਂ ਤਾਂ ਅੱਜ ਦੇ ਸਮੇਂ ਵਿੱਚ ਇਹੋ ਜਿਹੇ ਫਨਕਾਰ ਹੋਣੇ ਬਹੁਤ ਮੁਸ਼ਕਲ ਲੱਗਦਾ। ਸੋ ਸ਼ਾਹ ਕੋਟੀ ਸਾਹਿਬ ਇੱਕੋ ਹੀ ਸੀ, ਇੱਕੋ ਹੀ ਆ ਤੇ ਇੱਕੋ ਹੀ ਆ।
Thank you.
ਮੌਜਾਂ ਲੈਣ ਦਾ ਸੀਗਾ, ਕਿਉਂਕਿ ਜਿੰਨਾ ਸਲੀਮ ਹੁਣਾਂ ਨੇ ਨਾਮ ਖੱਟਿਆ, ਪੇਜੀ ਹੁਣਾਂ ਨੇ ਨਾਮ ਖੱਟਿਆ ਆ, ਔਰ ਉਹਨਾਂ ਦਾ ਇੱਕ ਸਮਾਂ ਸੀ ਖੁਸ਼ੀਆਂ ਦੇ ਵਿੱਚ ਰਹਿਣ ਦਾ, ਪਰਿਵਾਰ ਦੇ ਵਿੱਚ ਬਹਿਣ ਦਾ, ਬੱਚਿਆਂ ਦੇ ਵਿੱਚ ਬਹਿ ਕੇ ਆਨੰਦ ਲੈਣ ਦਾ। ਚਲੋ ਬਾਕੀ ਜਿੰਨੇ ਸਵਾਸ ਵਾਹਿਗੁਰੂ ਨੇ ਦਿੱਤੇ ਆ, ਲੈਣੇ ਤਾਂ ਆਪਾਂ ਉਨੇ ਹੀ ਹੈ। ਬਾਕੀ ਅੱਜ ਅਸੀਂ ਸਾਰੇ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਏ ਆ ਤੇ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ, ਔਰ ਪਰਿਵਾਰ ਦੇ ਨਾਲ ਅਸੀਂ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਖੜੇ ਆ, ਸਾਡੇ ਭਰਾ ਨੇ ਉਹ, ਤੇ ਤੁਹਾਡੇ ਸਾਰਿਆਂ ਦਾ ਵੀ ਸਾਥ ਚਾਹੀਦਾ ਹੈ। Thank you so much.
ਤੁਸੀਂ ਦੇਖ ਰਹੇ ਹੋ Star News Punjabi.